ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ, ਕੋਈ ਖਰੀਦਦਾਰੀ ਆਪਣੀ ਕਰ ਸਕੇ। ਪਹੁੰਚੇ ਹਾਂ ਪਿੰਡ ਠੱਠੀਆਂ ਮਹੰਤਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਵੀ ਤਰਨਤਾਰਨ ਸਾਹਿਬ। ਬਾਈ ਅਰਸ਼ ਕੋਲ ਪਹੁੰਚੇ ਹਾਂ, ਇੱਕ ਹੀ ਵੈੜ ਲੈ ਕੇ ਆਇਆ, ਸੂਈ ਸਵਾਈ ਕਰਦੇ ਹਾਂ ਗੱਲਬਾਤ, ਬਣੇ ਰਹੋ ਐਂਡ ਤੱਕ ਤੇ ਤਸੱਲੀ ਕਰਿਓ ਜਰੂਰ ਆਪਣੀ।
ਗੱਪ ਤੋਕੜ ਗੱਬਣ ਸੂਈ ਸਵਾਈ ਨਹੀਂ।
ਠੀਕ ਹੈ ਜੀ। ਬਾਈ ਅਰਸ਼, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ। ਠੀਕ ਠਾਕ ਜੋ?
ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ ਵੀਰ ਜੀ, ਵਧੀਆ।
ਐਡਰੈਸ ਕਰਕੇ ਨੋਟ।
ਪਿੰਡ ਠੱਠੀਆਂ ਮਹੰਤਾ, ਤਹਿਸੀਲ ਤਰਨਤਾਰਨ, ਜ਼ਿਲ੍ਹਾ ਵੀ ਤਰਨਤਾਰਨ ਜੀ।
ਮੋਬਾਈਲ ਨੰਬਰ ਜੀ?
ਅਠਾਨਵੇਂ ਇੱਕ ਉਨਾਹਠ ਉਨਾਹਠ ਸੱਤ ਸਤਾਰਾਂ।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ।
ਹਾਂਜੀ, ਇਹ ਤੋਕੜ ਗੱਬਣ ਸ਼ਾਹ ਜੀ ਵੱਛੀ ਹੈ।
ਤੋਕੜ ਗੱਭਣ ਸੂਈ ਸਵਾਈ ਆ ਨਾ ਵੈਸੇ ਤੇ?
ਹਾਂਜੀ ਹਾਂਜੀ।
ਹਾਂ, ਡਬਲ ਫਾਇਦਾ ਆ ਗਿਆ।
ਪੰਦਰਾਂ ਕਿਲੋ ਪੰਦਰਾਂ ਕਿਲੋ ਦੁੱਧ ਆ ਜੀ, ਬਾਰਾਂ ਤੇਰਾਂ ਦੀ ਗਾਰੰਟੀ ਦਵਾਂਗੇ ਜੀ।
ਅੱਛਾ,
ਸਾਢੇ ਪੰਜਾਂ ਮਹੀਨੇ ਚੈੱਕ ਪਾਸ ਹੈ ਜੀ।
ਸਾਢੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਗਰੰਟੀ ਨਾਲ, ਹਨਾ?
ਚੈੱਕ ਚੈੱਕ ਪਾਸ ਹੈ ਜੀ। ਹਾਂਜੀ ਹਾਂਜੀ।
ਤੇਰਾਂ ਕਿਲੋ ਦੁੱਧ ਦਵਾਂਗੇ ਭਾਂਡੇ ਵਾਲਾ, ਹਨਾ?
ਹਾਂਜੀ, ਹੈਗਾ ਪੰਦਰਾਂ ਹੀ ਆ, ਭਾਵੇਂ ਕੋਈ ਕੰਡਾ ਲੈ ਆਪਦਾ ਨਾਲ।
ਠੀਕ ਆ, ਠੀਕ ਆ।
ਹਾਂਜੀ, ਬਿਲਕੁਲ ਓਕੇ ਵੀਰ ਜੀ।
ਚੋਣ ਜਵਾਬ ਓਕੇ ਬਿਲਕੁਲ।
ਇੱਕ ਬੰਨਾ ਭਾਰਾ ਰੱਖਦੀ ਆ, ਬਾਕੀ ਬਰਾਬਰ ਆ।
ਹਾਂ, ਇਹ ਰੂੰ ਵਰਗੀ ਬੋਲੀ ਚੋਣ ਨੂੰ।
ਬਿਲਕੁਲ ਰੂਣ ਵਰਗੀ ਬੋਲੀ।
ਠੀਕ ਆ, ਤੋਰਾ ਤਾਰਾ ਕਰਾਈਏ ਖੋਲ ਕੇ ਚੈੱਕ। ਸੂਆ ਦੀ ਗੱਲ ਕਰੀਏ ਤੇ ਕਿੰਨਵਾਂ ਹੋਊਗਾ?
ਇਹ ਤੀਜੇ ਸੂਏ ਦੀ ਗਾਂ ਗੱਭ ਆ ਜੀ।
ਤੀਜੇ ਸੂਏ ਲਈ ਗੱਭ ਆ ਤੇ ਝੁੰਗੀ, ਹਨਾ?
ਹਾਂਜੀ
ਹੂੰ, ਥਣ ਬੜਾ ਸੋਹਣਾ ਲੱਗਾ ਹਨਾ। ਵਾਹ, ਠੀਕ ਆ, ਲੈ ਆਓ। ਪੂਰੀ ਬਰੀਡ ਵਾਲੀ ਆ ਨਾ, ਫਾਰਮ ਵਾਲੀ ਵੱਛੀ ਆ। ਲਓ ਜੀ, ਥਣ ਬੜਾ ਸੋਹਣਾ ਲੱਗਾ ਸੱਜਣੋ। ਲਓ ਜੀ।
ਸ਼ਾਹ ਜੀ, ਗਲਤੀ ਹੋ ਗਈ, ਪਹਿਲਣ ਆ ਵੱਛੀ, ਪਹਿਲਣ।
ਅੱਛਾ ਜੀ, ਵੱਛੀ ਪਹਿਲਾਂ ਤੇ ਦੂਜੇ ਲਈ ਸੂਈ ਗਾਂ ਗੱਭ ਆ।
ਹਾਂਜੀ ਹਾਂਜੀ ਹਾਂਜੀ, ਗੱਭ ਦੂਜੇ ਲਈ,
ਠੀਕ ਆ, ਕੋਈ ਗੱਲ ਨਹੀਂ। ਠੀਕ ਆ, ਦੱਸਤਾ ਤੇ ਸਹੀ ਗੱਲ ਤੁਹਾਡੀ, ਪਹਿ- ਪਹਿਲਾ ਸੂਆ ਸੂਈ ਤੇ ਦੂਜੇ ਲਈ ਗੱਭ ਹੋ ਗਈ।
ਗਲਤੀ ਹੋ ਗਈ। ਹਾਂ ਹਾਂ,
ਹਾਂ ਠੀਕ ਆ, ਕੋਈ ਨਹੀਂ, ਭੁਲੇਖਾ ਲੱਗ ਜਾਂਦਾ।
ਭੁਲੇਖਾ ਪੈ ਗਿਆ, ਭੁਲੇਖਾ ਸ਼ਾਹ ਜੀ, ਦੰਦਾਂ ਆ ਜੇ ਵੱਛੀ।
ਅੱਛਾ,
ਹਾਂਜੀ, ਉਹ ਵੈਸੇ ਭਾਰੀ ਸੋਖਣਾ
ਭਾਰੀ ਇਹ ਫਾਰਮ ਵਾਲੀਆਂ ਭਾਰੀਆਂ ਹੀ ਹੁੰਦੀਆਂ ਇਹ।
ਫਾਰਮ ਲਈ ਵੱਛੀ ਜੀ ਆਪਾਂ ਤੇ ਗਾਂ ਤੀਹ ਲੀਟਰ ਦੀ ਗਾਰੰਟੀ ਦਵਾਂਗੇ ਸ਼ਾਹ ਜੀ, ਸਤਾਈ ਕਿਲੋ ਦੇ ਚੋਇਆ ਬੰਦੇ।
ਹੂੰ, ਅੱਛਾ ਜੀ, ਤੀਹ ਕਿਲੋ ਦੀ।
ਹਾਂਜੀ
ਤੇ ਰੇਟ ਕਿੰਨਾ ਰਹਿ ਗਿਆ ਜੀ?
ਸ਼ਾਹ ਜੀ ਦਾ ਮੁੱਲ ਤੇ ਸੱਠ ਕਰਦੇ ਆ।
ਅੱਛਾ, ਹਾਂ ਤੇ ਨਹੀਂ,
ਹਾਂਜੀ, ਹਾਂ ਨਾ ਜੀ, ਉਹਦੇ ਵਿੱਚੋਂ ਤਿੰਨ ਹਜ਼ਾਰ ਰੁਪਇਆ ਲੈਸ, ਹਜ਼ਾਰ ਤੁਹਾਡਾ ਮਾਣ, ਪੂਰੇ ਪਚਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂ ਇਹ ਹਾਂ ਤੇ ਨਾ ਪਚਵੰਜਾ ਦੀ।
ਹਾਂਜੀ, ਨਹੀਂ ਹਾਂ, ਛੋੜ ਛੱਪਾ ਮਾਣ ਹਾਂ ਕਰ ਦਾਂਗੇ।
ਠੀਕ, ਹੋਰ ਹੋ ਜੂ। ਠੀਕ ਆ, ਵੇਖ ਲਓ, ਕੋਈ ਨਹੀਂ, ਕਰ ਦਿਓ ਕੋਈ ਹਜ਼ਾਰ ਦੋ ਹਜ਼ਾਰ ਕਰ ਦਿਓ, ਹਨਾ? ਠੀਕ, ਘਰ ਆਇਆ ਤਾਂ ਮਾਣ ਪਿਆਰ ਕਰ ਦਿਓ।
ਹਾਂਜੀ ਹਾਂਜੀ
ਤੇ ਵਹਿੜ ਚੰਗੀ ਆ, ਤੇਰਾਂ ਪਲੱਸ ਜਿਹੜਾ ਦੁੱਧ ਤਿਆਰ ਆ ਸੱਜਣੋ।
ਵੀਰ ਜੀ, ਤੀਹ ਲੀਟਰ ਦੁੱਧ ਦਿੱਤਾ ਵਾ ਤੇ ਸਤਾਈ ਦੇ ਚੋਇਆ ਆਪਦੇ ਹੱਥਾਂ ਨਾਲ।
ਠੀਕ ਆ, ਤਾਂ ਪਹਿਲਾ ਸੂਆ ਸੂਈ ਆ ਤੇ ਦੂਜੇ ਲਈ ਗਾਂ ਗੱਭ ਆ, ਸਾਢੇ ਪੰਜ ਮਹੀਨੇ ਦੀ ਚੈੱਕ ਪਾਸ ਆ, ਗਰੰਟੀ ਨਾਲ ਖਰੀਦਦਾਰੀ ਕਰਿਓ।
ਹਾਂਜੀ, ਆਪਣੇ ਘਰੋਂ ਹੀ ਗਾਂ ਆਈ ਪਿੱਛੋਂ। ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।